ਪੁਲਿਸ ਨੇ ਆਪਣਾ ਕੰਮ ਕਨਵੇ ਕਰਨਾ, ਉਹ ਕਨਵੇ ਕਰ ਦਿੱਤਾ। ਕਿਹੜੇ ਕੋਰਟ ਦਾ ਆਰਡਰ ਆ, ਕਿਹੜੇ, ਸਾਡੇ ਕੋਲ ਤਾਂ ਇੱਕ ਵਧੀਆ ਫਾਰਮੂਲਾ ਇਹਨਾਂ ਦਾ ਪਤਾ ਕਿ ਜਿਹੜੇ ਤਾਂ ਫੈਸਲੇ ਲੋਕਾਂ ਦੇ ਵਿਰੋਧ ਵਾਲੇ ਹੁੰਦੇ ਨੇ, ਉਹ ਮਿੰਟ 'ਚ ਲਾਗੂ ਕਰ ਦਿੰਦੇ ਨੇ। ਲੋਕਾਂ ਦੇ ਹੱਕ ਵਾਲੇ ਫੈਸਲੇ ਅੱਡੀਆਂ ਘਿਸ ਜਾਂਦੀਆਂ ਨੇ। ਤੁਸੀਂ ਚਾਹੇ ਸੁਪਰੀਮ ਕੋਰਟ ਦਾ ਵੀ ਫੈਸਲਾ ਲੈ ਆਓ, ਜੇ ਤੁਹਾਡੇ ਹੱਕ ਦੇ ਵਿੱਚ ਆ ਤਾਂ ਉਹ ਕਦੇ ਨਹੀਂ ਲਾਗੂ ਕੀਤਾ ਜਾਊਗਾ। ਇਸ ਕਰਕੇ ਆਪਾਂ ਡਟੇ ਰਹੀਏ। ਤੁਹਾਡਾ ਐਜੀਟੇਸ਼ਨ ਹੁਣ ਇਸ ਤੋਂ ਉੱਪਰ ਜਾ ਚੁੱਕਿਆ। ਇਹਨਾਂ ਨੂੰ ਐਂ ਲੱਗਦਾ ਵੀ ਗੱਲਾਂ ਬਾਤਾਂ ਦੇ ਨਾਲ ਐਵੇਂ ਉੱਠ ਜਾਣਗੇ। ਤੁਸੀਂ ਕੋਈ ਰਾਹ ਨਹੀਂ ਰੋਕਿਆ ਹੋਇਆ, ਤੁਸੀਂ ਕਿਸੇ ਕੰਮ ਦੇ ਵਿੱਚ ਵਿਘਨ ਨਹੀਂ ਪਾ ਰਹੇ, ਤਾਂ ਕਿਸ ਆਧਾਰ ਤੇ ਤੁਹਾਡਾ ਧਰਨਾ ਚੁੱਕਿਆ ਜਾ ਸਕਦਾ? ਤੁਸੀਂ ਕੋਈ ਸਕੂਲ ਦੇ ਕੰਮ 'ਚ ਵਿਘਨ ਤਾਂ ਨਹੀਂ ਪਾ ਰਹੇ ਕਿ ਇੱਕ ਪਿੰਡ ਦੇ ਵਿੱਚ ਖਾਲੀ ਥਾਂ ਤੇ ਬੈਠਣਾ ਵੀ ਗੁਨਾਹ ਹੋ ਗਿਆ। ਇਹੀ ਮੈਂ ਗੱਲ ਕਹਿ ਰਿਹਾ ਸੀ ਕਿ ਇਹੀ ਪੁਲਿਸ ਸਟੇਟ ਹੁੰਦੀ ਆ। ਪੁਲਿਸ ਸਟੇਟ ਇਹੀ ਹੁੰਦੀ ਆ ਨਾ ਕਿ ਪੁਲਿਸ ਨੂੰ ਅਧਿਕਾਰ ਦੇ ਦਿੱਤੇ ਜਾਣ ਕਿ ਤੁਸੀਂ ਚਾਰ ਬੰਦੇ ਕਿਤੇ ਇਕੱਠੇ ਤੱਕ ਨਹੀਂ ਹੋ ਸਕਦੇ। ਇਸ ਕਰਕੇ ਆਪਾਂ ਇੱਥੇ ਬੈਠੀਏ, ਵਾਧੂ ਬਹਿਸ ਦੇ ਵਿੱਚ ਕਿਸੇ ਦੇ ਵਿੱਚ ਪੈਣ ਦੀ ਲੋੜ ਨਹੀਂ, ਨਾ ਨਿੱਜੀ ਹੋਣ ਦੀ ਲੋੜ ਆ। ਕਈ ਵਾਰੀ ਨਾ ਅਸੀਂ ਪੁਲਿਸ ਦੇ ਅਧਿਕਾਰੀ ਨਾਲ ਬਹਿਸਣ ਲੱਗ ਜਾਂਦੇ ਆ ਕਿ ਪਤਾ ਨਹੀਂ ਇਹਨੇ ਰੋਕਿਆ ਹੈ ਸਾਡਾ ਕੰਮ। ਉੱਪਰੋਂ ਇੱਕ ਵਾਰੀ ਘੰਟੀ ਵੱਜ ਜਾਵੇ ਕਿ ਤੁਹਾਡੇ ਸਾਰੇ ਮਾਮਲੇ ਹੱਲ, ਇਹੀ ਆਉਣਗੇ ਤੁਹਾਨੂੰ ਮੁਬਾਰਕਾਂ ਦਿੰਦੇ ਹੋਏ। ਇਸ ਕਰਕੇ ਅੱਜ ਜਿਹੜੇ ਕਨਵੇ ਕਰ ਰਹੇ ਨੇ ਤੁਹਾਡੇ ਕੋਲ ਧਰਨਾ ਚੁਕਾਉਣ ਦੇ ਫੈਸਲੇ, ਕੱਲ੍ਹ ਨੂੰ ਇਹੀ ਕਨਵੇ ਕਰਨਗੇ ਕਿ ਬਈ ਤੁਹਾਡਾ ਮਸਲਾ ਹੱਲ ਹੋ ਗਿਆ। ਡਟਣਾ ਪਊਗਾ। ਸਰਕਾਰ ਨੂੰ ਐਂ ਲੱਗਦਾ ਕਿ ਸਿਆਸੀ ਨੁਕਸਾਨ ਕਰਵਾਏ ਬਿਨਾਂ ਤੁਹਾਨੂੰ ਉਠਾ ਦਈਏ। ਜੇ ਧੱਕੇ ਨਾਲ ਉਠਾਉਂਦੇ ਨੇ ਤਾਂ ਨੁਕਸਾਨ ਹੁੰਦਾ, ਪਹਿਲਾਂ ਬਹੁਤ ਹੋਇਆ। ਹੁਣ ਉਹ ਇੱਕ ਨਵਾਂ ਤਰੀਕਾ, ਹੁਣ ਕੰਨ ਐ ਨਹੀਂ ਫੜਨਾ ਤਾਂ ਘੁਮਾ ਕੇ ਫੜਨਾ। ਇਸ ਕਰਕੇ ਇਹ ਕੋਈ ਉਹ ਨਹੀਂ ਹੈਗਾ। ਦੇਖੋ, ਜਾਂ ਤਾਂ ਇਸ ਮੁਲਕ ਦੇ ਵਿੱਚ ਤੁਸੀਂ ਐਮਰਜੈਂਸੀ ਲਾਗੂ ਕਰਵਾ ਦਿਓ, ਜਿਹਦੇ ਵਿੱਚ ਸਾਰੇ ਜਿਹੜੇ ਮਨੁੱਖੀ ਅਧਿਕਾਰ ਨੇ ਤੁਸੀਂ ਸਸਪੈਂਡ ਕਰਵਾ ਦੇਣੇ ਨੇ, ਕਰਵਾ ਵੀ ਸਕਦੇ ਹੋ। ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਸਦਮਾ ਸਿਧਾਂਤ ਆ ਕਿ ਤੁਹਾਨੂੰ ਸਦਮੇ ਦੇ ਵਿੱਚ ਪਾ ਕੇ ਕਿ ਚਾਰ, ਤੁਸੀਂ ਆਪਣੇ ਸਾਥੀ ਕਹਿੰਦੇ ਕਿ ਚਾਰ ਬੰਦੇ ਬੈਠੇ ਨੇ, ਚਾਰ ਬੰਦੇ ਜੇ 40 ਵੀ ਬੈਠ ਜਾਓਗੇ ਫਿਰ ਕੀ ਹੋ ਜਾਊਗਾ? ਇਹ ਕੋਈ ਕਰੋਨਾ ਥੋੜੀ ਆ ਹੁਣ ਕਿ ਇੱਕ ਦੂਜੇ ਤੋਂ ਫੈਲੂਗਾ, ਐਵੇਂ ਥੋੜੀ ਗੱਲ ਆ ਕੋਈ। ਇਸ ਕਰਕੇ ਤੁਸੀਂ ਆਪਣੇ ਅਧਿਕਾਰ, ਜਿਹੜਾ ਤੁਹਾਡਾ ਬੋਲਣ ਦਾ ਅਧਿਕਾਰ ਆ, ਇਕੱਠੇ ਹੋਣ ਦਾ ਅਧਿਕਾਰ ਆ, ਉਹਦੇ ਤਹਿਤ ਇੱਥੇ ਬੈਠੇ ਹੋ। ਜੇ ਪ੍ਰਸ਼ਾਸਨ ਨੂੰ ਕੋਈ ਇਤਰਾਜ਼ ਹੈਗਾ ਤਾਂ ਉਹ ਬੁਲਾਵੇ ਸਾਡੀ ਲੀਡਰਸ਼ਿਪ ਨੂੰ, ਬੈਠ ਕੇ ਉਹਨਾਂ ਨਾਲ ਗੱਲ ਕਰੇ ਕਿ ਹਾਂ ਬਈ ਆਹ ਸਾਡਾ ਹੋਇਆ, ਆਹ ਫੈਸਲਾ ਆ ਤੁਹਾਡਾ, ਇਹ ਚੁਕਾਉਣਾ ਪਊਗਾ। ਕੱਲ ਮੀਟਿੰਗ ਆਪਾਂ ਕਨਵੇ ਕਰ ਹੀ ਦਿੱਤਾ ਕਿ ਕੱਲ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਆ। ਤੁਹਾਨੂੰ ਗੱਲ ਇਹ ਰੱਖਣੀ ਚਾਹੀਦੀ ਆ ਕਿ ਫੈਸਲਾ ਸਾਂਝੀ ਕਮੇਟੀ ਨੇ ਕਰਨਾ ਆ। ਜਿਹੜੇ ਇੱਥੇ ਅਸੀਂ ਬੈਠੇ ਆ, ਅਸੀਂ ਕਿੱਥੋਂ ਫੈਸਲਾ ਕਰ ਲਾਂਗੇ ਇਹਨੂੰ ਚੱਕਣਾ ਚਲਾਉਣਾ ਜਾਂ ਕੀ ਆ? ਸਾਂਝੀ ਕਮੇਟੀ ਦਾ ਫੈਸਲਾ, ਜਿਹਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਸ਼ਾਮਲ ਨੇ, ਅਧਿਆਪਕਾਂ ਦੀਆਂ ਜਥੇਬੰਦੀਆਂ ਸ਼ਾਮਲ ਨੇ, ਬਾਕੀ ਜਥੇਬੰਦੀਆਂ ਸ਼ਾਮਲ ਨੇ, ਉਸ ਨੇ ਫੈਸਲਾ ਕਰਨਾ। ਇਸ ਕਰਕੇ ਆਪਾਂ ਨੂੰ ਆਪਣੇ ਉੱਪਰ ਗੱਲ ਲੈਣ ਦੀ ਥਾਂ ਜਾਂ ਇਹਨਾਂ ਨਾਲ ਬਹਿਸ 'ਚ ਪੈਣ ਦੀ ਥਾਂ ਬਿਲਕੁਲ ਕੋਈ ਲੋੜ ਨਹੀਂ ਹੈਗੀ। ਤੇ ਇਹ ਘੱਟੋ ਘੱਟ ਇਹਨਾਂ ਨੂੰ ਬੇਨਤੀ ਇਹ ਆ ਵੀ ਸਾਨੂੰ ਆ ਕੇ ਸਿਖਾਉਣ ਨਾ, ਪੜ੍ਹਾਉਣ ਨਾ। ਆਹ ਮਾਸਟਰ ਪੜ੍ਹ ਗਏ ਜਿੰਨਾ ਇਹਨਾਂ ਨੇ ਪੜ੍ਹਨਾ ਸੀ, ਹੁਣ ਇਸ ਤੋਂ ਵੱਧ ਤਾਂ ਹੁਣ ਜਿੱਤਾਂਗੇ, ਇਸ ਤੋਂ ਅੱਗੇ ਹੋਰ ਕੁਝ ਨਹੀਂ ਆਉਣ ਲੱਗਿਆ। ਡਟ ਕੇ ਬੈਠੋ ਤੁਸੀਂ, ਚਲਾਓ ਇਹ।